ਸਤਿ ਸ਼੍ਰੀ ਅਕਾਲ ਜੀ। ਬਰਕਤ ਵੀਡੀਓ ਵਿੱਚ ਜਦੋਂ ਕਮਲ ਦੇ ਡੈਡੀ ਨੂੰ ਕੰਮ ਕਰਦੇ ਕਰਦੇ ਤੇ ਡੈਡੀ ਜੀ ਨੂੰ ਗੱਡੀ ਵਾਲੇ ਦਾ ਫੋਨ ਆਉਂਦਾ ਹੈ ਤੇ ਉਹ ਕਹਿੰਦਾ ਹੈ ਕਿ ਗੱਡੀ ਦੀ ਸਰਵਿਸ ਹੋਣੇ ਵਾਲੀ ਹੈ। ਤੇ ਫਿਰ ਡੈਡੀ ਜੀ ਕਮਲ ਨੂੰ ਕਹਿੰਦੇ ਹਨ ਕਿ ਵਿੱਕੀ ਨੂੰ ਫੋਨ ਕਰਕੇ ਪੁੱਛ, ਉਹਨੇ ਗੱਡੀ ਦੀ ਸਰਵਿਸ ਕਰਵਾਈ ਆ ਕਿ ਨਹੀਂ। ਕਮਲ ਕਹਿੰਦਾ, ਕਰਵਾ ਲਈ ਹੋਣੀ ਆ। ਡੈਡੀ ਜੀ ਕਹਿੰਦੇ, ਫਿਰ ਗੱਡੀ ਵਾਲੇ ਦਾ ਫੋਨ ਕਿਉਂ ਆਇਆ? ਫਿਰ ਜਦੋਂ ਕਮਲ ਡੈਡੀ ਜੀ ਨੂੰ ਕਹਿੰਦਾ ਹੈ ਕਿ ਮੇਰਾ ਮਨ ਕਰਦਾ ਹੈ ਕਿ ਆਪਾਂ ਗੱਡੀ ਵਿੱਕੀ ਨੂੰ ਹੀ ਦੇ ਦਿੰਨੇ ਆ ਤੇ ਨਾਲੇ ਮੰਮੀ ਵੀ ਖੁਸ਼ ਹੋ ਜਾਊਗੀ। ਡੈਡੀ ਜੀ ਕਹਿੰਦੇ, ਤੂੰ ਭਾਵੇਂ ਸਾਰੀ ਜ਼ਮੀਨ ਵੀ ਵਿੱਕੀ ਦੇ ਨਾਮ ਲਗਵਾ ਦੇ ਤਾਂ ਵੀ ਤੇਰੀ ਮੰਮੀ ਨੇ ਖੁਸ਼ ਨਹੀਂ ਹੋਣਾ। ਕਮਲ ਕਹਿੰਦਾ ਹੈ ਕਿ ਕੀ ਕਰੀਏ ਫਿਰ? ਡੈਡੀ ਜੀ ਕਹਿੰਦੇ ਆ, ਗੱਡੀ ਵਾਪਸ ਲਓ ਵਿੱਕੀ ਤੋਂ, ਜੇ ਨਹੀਂ ਤੁਸੀਂ ਕਹਿਣਾ ਤਾਂ ਮੈਂ ਕਹਿ ਦਿੰਦਾ ਆ। ਕਮਲ ਕਹਿੰਦਾ, ਨਹੀਂ ਡੈਡੀ ਜੀ, ਚੰਗਾ ਨਹੀਂ ਲੱਗਦਾ। ਕੋਈ ਗੱਲ ਨਹੀਂ, ਘਰੇ ਪ੍ਰੀਤ ਆਈ ਆ, ਉਹਨੂੰ ਪੁੱਛ ਲੈਂਦੇ ਆ। ਜਦੋਂ ਕਮਲ ਤੇ ਡੈਡੀ ਘਰ ਆਉਂਦੇ ਆ ਤਾਂ ਗੱਡੀ ਖੜ੍ਹੀ ਹੁੰਦੀ ਆ ਤੇ ਡੈਡੀ ਤੇ ਕਮਲ ਕਹਿੰਦੇ ਹਨ ਕਿ ਗੱਡੀ ਦੀ ਗੱਲ ਕਰਦੇ ਸੀ, ਗੱਡੀ ਤਾਂ ਘਰ ਆ ਗਈ ਆ। ਕਮਲ ਡੈਡੀ ਜੀ ਨੂੰ ਕਹਿੰਦਾ ਹੈ ਕਿ ਤੁਸੀਂ ਸਰਵਿਸ ਵਾਲੇ ਨੂੰ ਫੋਨ ਕਰ ਦਿਓ। ਡੈਡੀ ਜੀ ਕਹਿੰਦੇ, ਪਹਿਲਾਂ ਵਿੱਕੀ ਨੂੰ ਪੁੱਛ ਲੈ, ਕਿਤੇ ਫੇਰ ਨਾ ਗੱਡੀ ਲੈ ਕੇ ਚਲਾ ਜਾਵੇ। ਡੈਡੀ ਜੀ ਕਹਿੰਦੇ ਆ, ਜਾ, ਮੈਂ ਨਹੀਂ ਜਾਣਾ, ਮੈਂ ਬਾਹਰ ਬੈਠਦਾ ਆ, ਵਿੱਕੀ ਦੇ ਮੱਥੇ ਲੱਗਣ ਨੂੰ ਮੇਰਾ ਮਨ ਨਹੀਂ ਕਰਦਾ। ਕਮਲ ਕਹਿੰਦਾ, ਇਹ ਕਿੱਦਾਂ ਦੀਆਂ ਗੱਲਾਂ ਕਰਦੇ ਆ ਡੈਡੀ ਜੀ ਤੁਸੀਂ, ਵਿੱਕੀ ਦੇ ਮੱਥੇ ਨਹੀਂ ਲੱਗਣਾ, ਇੱਦਾਂ ਚੰਗਾ ਨਹੀਂ ਲੱਗਦਾ। ਜਿੱਦਾਂ ਮਰਜ਼ੀ ਕਰੋ, ਉਹਨੂੰ ਤੁਹਾਨੂੰ ਮਿਲਣਾ ਹੀ ਪੈਣਾ ਆ, ਨਹੀਂ ਤਾਂ ਪ੍ਰੀਤ ਨੂੰ ਮਿਹਣੇ ਵੱਜਣੇ ਆ। ਡੈਡੀ ਜੀ ਤੇ ਕਮਲ ਵਿੱਕੀ ਕੋਲ ਜਾਂਦੇ ਆ, ਫਿਰ ਕਹਿੰਦੇ ਹਨ ਕਿ ਫਿਰ ਵਿੱਕੀ ਕਹਿੰਦਾ, ਮੈਂ ਗੱਡੀ ਛੱਡਣ ਆਇਆ ਆ ਤਾਂ ਬਹੁਤ ਸਾਥ ਦਿੱਤਾ ਗੱਡੀ ਨੇ, ਹੁਣ ਤੁਸੀਂ ਰੱਖ ਲਓ। ਪਰ ਕਮਲ ਤੇ ਡੈਡੀ ਜੀ ਕਹਿੰਦੇ ਹਨ ਕਿ ਤੂੰ ਆਪਣੇ ਡਾਕੂਮੈਂਟ ਲੈ ਕੇ ਆ ਤੇ ਗੱਡੀ ਆਪਣੇ ਨਾਮ ਕਰਵਾ ਲੈ। ਪ੍ਰੀਤ ਕਹਿੰਦੀ, ਵੀਰੇ, ਤੁਹਾਡੀ ਹੋਵੇ ਚਾਹੇ ਸਾਡੇ ਘਰੇ ਖੜ੍ਹੀ ਹੋਵੇ, ਇੱਕੋ ਹੀ ਗੱਲ ਆ, ਅਸੀਂ ਗੱਡੀ ਨਹੀਂ ਲੈਣੀ, ਤੁਸੀਂ ਸਾਡਾ ਪਹਿਲਾਂ ਵੀ ਬਹੁਤ ਸਾਥ ਦਿੱਤਾ ਆ ਤੇ ਹੁਣ ਵੀ। ਵਿੱਕੀ ਕੀ ਕਰੇਗਾ, ਗੱਡੀ ਨੂੰ ਲੈ ਜਾਵੇਗਾ ਜਾਂ ਨਹੀਂ? ਅੱਗੇ ਜਾਣ।